ਹਾਂਜੀ ਦੋਸਤੋ, ਕੀ ਹਾਲ ਚਾਲ ਆ ਤੁਹਾਡਾ? ਅੱਜ ਆਪਾਂ ਤੁਹਾਡੇ ਲਈ ਇੱਕ ਬਹੁਤ ਵਧੀਆ ਵੀਡੀਓ ਲੈ ਕੇ ਆਏ ਆ। ਇਹ ਸਾਰੀ ਤੁਸੀਂ ਵੀਡੀਓ ਜਿਹੜੀ ਆ ਐਂਡ ਤੱਕ ਵਾਚ ਕਰਿਓ, ਇਹ ਤੁਹਾਡੇ ਫਾਇਦੇ ਦੀ ਵੀਡੀਓ ਆ। ਜੇ ਤੁਹਾਡੇ Facebook ਦੇ ਉੱਪਰ ਕੋਈ ਵੀ ਟੂਲ ਖੁੱਲਿਆ ਵਾ, ਠੀਕ ਹੈ ਜੀ, ਤੇ ਤੁਹਾਨੂੰ ਇੱਕ ਨਵਾਂ ਟੂਲ ਜਿਹੜਾ ਜੀ ਉਹ ਹੁਣ Facebook ਦੇ ਬਹੁਤ ਸਾਰੇ ਕ੍ਰੀਏਟਰਾਂ ਨੂੰ ਦੇ ਦਿੱਤਾ ਗਿਆ ਵਾ, ਤੇ ਉਹ ਜਿਹੜੇ ਜਿੱਥੇ ਆਪਾਂ ਮੋਨਟਾਈਜੇਸ਼ਨ ਦੇ ਵਿੱਚ ਜਾ ਕੇ ਵੇਖਦੇ ਆ, ਉੱਥੇ ਉਹ ਟੂਲ ਨਹੀਂ ਦਿਖਦਾ ਪਿਆ, ਇਹ ਅਲੱਗ ਥਾਂ ਤੇ ਦਿਖਦਾ ਪਿਆ ਵਾ। ਆਪਾਂ ਇਹ ਤੁਹਾਨੂੰ ਦੱਸਦੇ ਪਏ ਇਹਦੇ ਵਿੱਚ ਵੀ ਇਹ ਟੂਲ ਤੋਂ ਤੁਸੀਂ ਅਰਨਿੰਗ ਕਿਵੇਂ ਕਰ ਸਕਦੇ ਹੋ ਤੇ ਤੁਹਾਡੀ ਪ੍ਰੋਫਾਈਲ ਜਾਂ ਪੇਜ ਦੇ ਉੱਪਰ ਤੁਸੀਂ ਇਹ ਟੂਲ ਨੂੰ ਕਿਵੇਂ ਵੇਖ ਸਕਦੇ ਆ ਤੇ ਇਹਦਾ ਬੈਨੀਫਿਟ ਕੀ ਆ। ਚਲੋ ਆਪਾਂ ਬਾਹਲੀ ਲੰਮੀ ਵੀਡੀਓ ਨਾ ਕਰਦੇ ਹੋਏ ਹੁਣ ਆਪਾਂ ਛੇਤੀ ਤੋਂ ਛੇਤੀ ਨਾਲ ਇਧਰਲੇ ਬੰਨੇ ਸਕਰੀਨ ਰਿਕਾਰਡਿੰਗ ਲਾਉਂਦੇ ਆ, ਤੁਸੀਂ ਧਿਆਨ ਦੇ ਨਾਲ ਵੇਖੀ ਚੱਲਿਓ, ਠੀਕ ਹੈ ਜੀ। ਆਹ ਦੇਖੋ, ਆਪਾਂ ਧਿਆਨ ਦੇ ਨਾਲ ਆਪਾਂ ਸਕਰੀਨ ਰਿਕਾਰਡਿੰਗ ਜਿਹੜੀ ਇਧਰਲੇ ਬੰਨੇ ਲਾਤੀ ਆ ਤੇ ਤੁਸੀਂ ਵੇਖਿਓ। ਆਪਾਂ ਸਭ ਤੋਂ ਪਹਿਲਾਂ ਇੱਕ ਪੇਜ ਖੋਲਦੇ ਆ, ਠੀਕ ਹੈ ਜੀ। ਪੇਜ ਖੋਲਣ ਤੋਂ ਬਾਅਦ ਦੇਖੋ, ਆਪਾਂ ਜਿਹੜਾ ਪੇਜ ਦਾ ਵਾ ਸਾਈਡ ਦੇ ਉੱਪਰ, ਠੀਕ ਹੈ, ਤਿੰਨ ਲਾਈਨਾਂ ਬਣੀਆਂ, ਉਹਦੇ ਉੱਪਰ ਕਲਿੱਕ ਕਰਕੇ ਨਾਂ ਤੇ ਜਾਂਦੇ ਆ। ਨਾਂ ਤੇ ਜਾਣ ਤੋਂ ਬਾਅਦ, ਠੀਕ ਹੈ ਜੀ, ਆਪਾਂ ਇੱਥੇ ਕੁਝ ਵੀ ਲਿਖ ਕੇ ਜਿਹੜਾ ਆਪਾਂ ਯਾਨੀ ਕਿ ਵੀ ਪੋਸਟ ਕਰ ਸਕਦੇ ਆ। ਜਿੱਦਾਂ ਕਿ ਆਪਾਂ ਵੀਡੀਓ ਵੀ ਲੈ ਸਕਦੇ ਆ ਜਾਂ ਕੋਈ ਆਪਾਂ ਲਿਖ ਕੇ ਵੀ ਚੀਜ਼ ਪਾ ਸਕਦੇ ਆ। ਤੇ ਇਹ ਜਿਹੜੀ ਆਪਾਂ ਬੈਨੀਫਿਟ ਆਪਾਂ ਨੂੰ ਹੁੰਦਾ ਵਾ, ਠੀਕ ਹੈ ਜੀ, ਪੈਸਿਆਂ ਦਾ, ਠੀਕ ਹੈ ਜੀ, ਟੂਲ ਦਾ ਬੈਨੀਫਿਟ ਕਿਹੜੀ ਕਿਹੜੀ ਚੀਜ਼ ਤੋਂ ਹੋਣਾ। ਦੇਖੋ ਜੀ, ਆਪਾਂ ਹੁਣ ਇੱਧਰ ਪਹਿਲਾਂ ਧਿਆਨ ਦਿਓ ਤੁਸੀਂ ਸਕਰੀਨ ਰਿਕਾਰਡਿੰਗ ਤੇ। ਜੇ ਹੁਣ ਮੈਂ ਕੁਝ ਲਿਖ ਕੇ ਪਾਇਆ ਵਾ ਤੇ ਇੱਥੇ ਜਾਣੀ ਕਿ ਵੀ ਉਹ ਵਾਲੀ ਆਪਸ਼ਨ ਆਉਂਦੀ ਨਹੀਂ ਪਈ ਇਸ ਵਾਲੇ ਪੇਜ ਦੇ ਉੱਪਰ, ਕਿਉਂਕਿ ਪਹਿਲਾਂ ਆਪਾਂ ਟੈਕਸਟ ਲਿਖ ਕੇ ਪਾਇਆ ਸੀਗਾ। ਹੁਣ ਆਪਾਂ ਰੀਲ ਅਪਲੋਡ ਕਰਕੇ ਵੇਖਦੇ ਆ ਵੀ ਇਸ ਪੇਜ ਦੇ ਉੱਪਰ ਰੀਲ ਅਪਲੋਡ ਕਰਾਂਗੇ ਤਾਂ ਆਪਾਂ ਥੱਲੇ ਨੀਚੇ ਸਕਰੋਲ ਕਰਾਂਗੇ। ਜਦੋਂ ਆਪਾਂ ਰੀਲ ਅਪਲੋਡ ਕਰ ਦੇਣ ਤੋਂ ਕਰ ਲਈ, ਸਿਲੈਕਟ ਕਰ ਲਈ, ਤੇ ਥੱਲੇ ਤੁਸੀਂ ਜਾਵੋਗੇ, ਸਟਾਰ ਦੇ ਥੱਲੇ ਇੱਕ ਆਪਸ਼ਨ ਪਈ ਹੋਈ ਆ ਮੋਨਟਾਈਜੇਸ਼ਨ ਦੀ। ਤੁਸੀਂ ਜੇ ਖੋਲੋਗੇ ਤਾਂ ਧਿਆਨ ਦੇ ਨਾਲ ਵੇਖੋ, ਇੱਥੇ ਵੀ ਉਹ ਟੂਲ ਜਿਹੜਾ ਵਾ ਨਹੀਂ ਦਿਖਦਾ ਪਿਆ ਵਾ। ਤੇ ਇਹ ਜਿਹੜਾ ਟੂਲ ਆ ਜਾਣੀ ਕਿ ਵੀ ਤੁਸੀਂ ਜੇ ਤੁਹਾਨੂੰ ਮਿਲਿਆ ਵਾ, ਹੁਣ ਆਪਾਂ ਹੋਰ ਪੇਜ ਲੈਨੇ ਆ ਇੱਕ, ਠੀਕ ਹੈ ਜੀ। ਤੇ ਜੇ ਮਿਲਿਆ ਵਾ ਤਾਂ ਤੁਸੀਂ ਇਸ ਪੇਜ ਦੇ ਉੱਪਰ, ਠੀਕ ਹੈ ਜੀ, ਟੈਕਸਟ ਤੋਂ ਵੀ ਬੈਨੀਫਿਟ ਅਰਨਿੰਗ ਕਰ ਸਕਦੇ ਹੋ, ਰੀਲ ਤੋਂ ਵੀ ਤੇ ਇਨਸਟ੍ਰੀਮ ਐਡ ਤੋਂ ਵੀ, ਤੇ ਜਾਣੀ ਕਿ ਵੀ ਜੋ ਵੀ ਤੁਹਾਡੀ ਪੋਸਟ ਕਰਦੀ ਚੀਜ਼ ਹਰੇਕ ਤੋਂ ਕਰ ਸਕਦੇ ਆ। ਜਿੱਦਾਂ ਕਿ ਹੁਣ ਮੈਂ ਹੋਰ ਆਈਡੀ ਇੱਕ ਪੇਜ ਜਿਹੜਾ ਵਾ ਉਹ ਯੂਜ਼ ਕਰਨ ਲੱਗਾ ਵਾਂ। ਜੇ ਆਪਾਂ ਇਹਦੇ ਉੱਪਰ ਕੋਈ ਵੀ ਚੀਜ਼ ਜਿਹੜੀ ਆਪਾਂ ਟੈਕਸਟ ਲਿਖ ਕੇ ਅਪਲੋਡ ਕਰਾਂਗੇ, ਉੱਥੇ ਤੁਹਾਨੂੰ ਇਹ ਚੀਜ਼ ਦੇਖਣ ਨੂੰ ਮਿਲਦੀ ਹੈ ਕਿ ਨਹੀਂ ਮਿਲਦੀ। ਜਿੱਦਾਂ ਕਿ ਹੁਣ ਮੈਂ ਇਹ ਪੇਜ ਇੱਕ ਲਿਆ ਵਾ, ਇਹਦੇ ਉੱਪਰ ਮੈਨੂੰ ਨੈਕਸਟ ਦੀ ਆਪਸ਼ਨ ਹੀ ਨਹੀਂ ਆਉਂਦੀ ਪਈ ਸੀ। ਜਦੋਂ ਮੈਂ ਇਹ ਪੇਜ ਸਿਲੈਕਟ ਕੀਤਾ ਟੈਕਸਟ ਲਿਖ ਕੇ ਤੇ ਉਹ ਸਿੱਧਾ ਹੀ ਪੋਸਟ ਅਪਲੋਡ ਹੋ ਗਈ ਆ। ਦੇਖੋ ਤੁਸੀਂ ਤਾਂ ਨੈਕਸਟ ਦੀ ਆਪਸ਼ਨ ਨਹੀਂ ਲਿਖੀ ਆਉਂਦੀ ਪਈ, ਟੈਕਸਟ ਦੇ ਉੱਪਰ ਸਿੱਧੀ ਪੋਸਟ ਜਿਹੜੀ ਆ ਉਹ ਅਪਲੋਡ ਹੁੰਦੀ ਆ। ਹੁਣ ਆਪਾਂ ਕੀ ਕਰਾਂਗੇ, ਇਹਦੇ ਉੱਪਰ ਆਪਾਂ ਪੋਸਟ ਲਵਾਂਗੇ, ਕੋਈ ਵੀਡੀਓ ਲਵਾਂਗੇ ਜਾਂ ਆਪਾਂ ਕੋਈ ਰੀਲ ਲਵਾਂਗੇ, ਠੀਕ ਹੈ ਜੀ। ਉਹ ਰੀਲ ਦੇ ਉੱਪਰ ਵੇਖਾਂਗੇ ਆਪਾਂ ਨੂੰ ਰੀਲ ਦੇ ਉੱਪਰ ਉਹ ਵਾਲੀ ਆਪਸ਼ਨ ਆ ਜਿਹੜੀ ਉਹ ਮਿਲੀ ਆ ਕਿ ਨਹੀਂ ਮਿਲੀ। ਤੁਸੀਂ ਵੀ ਧਿਆਨ ਨਾਲ ਵੇਖ ਲਿਓ ਜਰੂਰ। ਆਪਾਂ ਹੁਣ ਆਪਾਂ ਰੀਲ ਸਿਲੈਕਟ ਕਰਦੇ ਹਾਂ ਇਸ ਵਾਲੇ ਪੇਜ ਤੇ ਇੱਕ, ਤੇ ਆਪਾਂ ਕਰਾਂਗੇ ਨੈਕਸਟ। ਚਲੋ ਨੈਕਸਟ ਕਰਨ ਤੋਂ ਬਾਅਦ ਸੀ ਮੋਰ ਸੈਟਿੰਗ ਤੇ ਜਾਣਾ ਆਪਾਂ, ਤੇ ਤੁਹਾਡੀ ਵੇਖੋ ਸਟਾਰ ਦੇ ਥੱਲੇ ਲਿਖਿਆ ਹੋਇਆ ਅਰਨਿੰਗ ਮਨੀ। ਦੇਖੋ ਧਿਆਨ ਦੇ ਨਾਲ, ਸਟਾਰ ਦੇ ਥੱਲੇ ਜਿਹੜੇ ਆਹ ਪਿਆ ਹੋਇਆ ਵਾ ਐਡ ਪ੍ਰੋਡਕਟ ਲਿੰਕ ਆ, ਠੀਕ ਹੈ ਜੀ। ਇਹ ਉਹ ਵਾਲਾ ਜਿਹੜਾ ਤੁਸੀਂ ਮੈਂ ਤੁਹਾਨੂੰ ਕਹਿੰਦਾ ਪਿਆ ਵਾਂ ਜਿਹਦੇ ਤੋਂ ਤੁਸੀਂ ਪੈਸੇ ਕਮਾ ਸਕਦੇ ਹੋ। ਇਹਦੇ ਉੱਪਰ ਤੁਸੀਂ ਕਲਿੱਕ ਕਰ ਲੈਣਾ ਵਾ।
ਤੇ ਇਹਦੇ ਉੱਤੇ ਆਪਾਂ ਸਭ ਤੋਂ ਪਹਿਲਾਂ ਸਭ ਤੋਂ ਪਹਿਲੇ ਨੰਬਰ ਤੇ ਦੇਣਾ ਲਿੰਕ, ਦੂਜੇ ਨੰਬਰ ਤੇ ਆਪਾਂ ਪ੍ਰੋਡਕਟ ਦਾ ਨਾਮ ਲਿਖਣਾ ਵਾ, ਠੀਕ ਹੈ ਜੀ। ਤੇ ਤੀਜਾ ਨੰਬਰ, ਜੇ ਤੁਹਾਨੂੰ ਕੋਈ ਵੀ ਯਾਨੀ ਕਿ ਵੀ ਤੁਹਾਨੂੰ ਕੋਈ ਵੀ ਚੀਜ਼ ਹੈ, ਯਾਨੀ ਕਿ ਉਹਦਾ ਕੋਡ ਤੁਹਾਨੂੰ ਕੋਈ ਦਿੰਦਾ ਵਾ ਥਰਡ ਪਰਸਨ ਜਾਂ, ਠੀਕ ਹੈ ਜੀ, ਜਿਹਦੇ ਤੁਸੀਂ ਕਿਸੇ ਦੀ ਵੀ ਮਸ਼ਹੂਰੀ ਕਰਨੀ ਆ, ਜੇ ਉਹਨਾਂ ਦਾ ਕੋਈ ਕੋਡ ਹੈਗਾ ਤਾਂ ਤੁਸੀਂ ਇੱਥੇ ਉਹ ਕੋਡ ਭਰ ਸਕਦੇ ਹੋ, ਨਹੀਂ ਤਾਂ ਤੁਸੀਂ ਛੱਡ ਸਕਦੇ ਇਹਨੂੰ। ਤੇ ਤੁਸੀਂ ਕੀ ਕਰਨਾ ਵਾ, Amazon, Flipkart ਜਾਂ Myntra ਜਾਂ ਕੋਈ ਵੀ ਜਿਹੜਾ ਵਾ ਉਹ ਸਰਚ ਕਰ ਲੈਣਾ Chrome ਤੋਂ ਜਾ ਕੇ, ਠੀਕ ਹੈ ਜੀ। ਕੋਈ ਵੀ ਐਪ ਸਰਚ ਕਰਨ ਤੋਂ ਬਾਅਦ, ਠੀਕ ਹੈ ਜੀ, ਤੁਹਾਨੂੰ ਮੈਂ ਦੱਸਦਾ ਤੁਸੀਂ ਕੀ ਕਰਨਾ ਵਾ। ਇੱਥੋਂ ਤੁਸੀਂ ਕੋਈ ਵੀ ਚੀਜ਼, ਠੀਕ ਹੈ ਜੀ, ਜਿਹੜੀ ਤੁਸੀਂ ਚੱਕ ਲੈਣੀ ਆ, ਕੋਈ ਵੀ, ਯਾਨੀ ਕਿ ਵੀ ਇਹ ਨਹੀਂ ਹੈਗਾ ਤੁਸੀਂ ਵੀ ਕਿਹੜੀ ਚੀਜ਼ ਦੀ ਮਸ਼ਹੂਰੀ ਕਰਨੀ ਹੈ। ਵੀ ਜਿੱਦਾਂ ਕਿ ਮੈਂ ਮੈਕ ਯੂਜ਼ ਕਰਦਾ ਪਿਆ ਵਾਂ, ਠੀਕ ਹੈ ਜੀ, ਮੈਨੂੰ ਇਹ ਮੈਕ ਵਧੀਆ ਲੱਗਦੇ ਆ ਤਾਂ ਮੈਂ ਇਹਨਾਂ ਦੀ ਵੀ ਮਸ਼ਹੂਰੀ ਕਰ ਸਕਦਾ ਵੀ ਤੁਸੀਂ ਵੀ ਲੈ ਸਕਦੇ ਹੋ ਵੀਡੀਓ ਬਣਾਉਣ ਲਈ, ਕਿਉਂਕਿ ਇਹ ਮੈਨੂੰ ਵਧੀਆ ਲੱਗਦੇ ਆ। ਜਿੱਦਾਂ ਕਿ ਮੈਂ ਇੱਥੋਂ ਕੋਈ ਵੀ ਮੈਕ ਲੈ ਲਿਆ, Realme ਦੇ ਮੈਕ ਆ, ਠੀਕ ਹੈ ਜੀ ਇਹ, ਤੇ ਆਪਾਂ ਇੱਥੇ ਲੈ ਲਏ ਆ, ਠੀਕ ਹੈ ਜੀ। ਇਹਨਾਂ ਦਾ ਆਪਾਂ ਵੇ ਤਾਂ ਉੱਪਰ ਜਿਹੜਾ ਲਿੰਕ ਇਹਨਾਂ ਨੂੰ ਕਾਪੀ ਕਰ ਲੈਣਾ ਵਾ। ਲਿੰਕ ਕਾਪੀ ਕਰਕੇ ਆਪਾਂ, ਠੀਕ ਹੈ ਜੀ, ਉਧਰ ਵਾਪਸ ਫੇਰ ਚੱਲ ਜਾਣਾ ਵਾ। ਵਾਪਸ ਜਾਣ ਤੋਂ ਬਾਅਦ ਆਪਾਂ ਤੁਹਾਨੂੰ ਦੱਸਦੇ ਆਂ ਵੀ ਕੀ ਕਰਨਾ ਵਾ। ਇਧਰੋਂ ਆਪਾਂ ਕੱਟ ਦੇਣਾ ਵਾ, ਇੱਧਰ ਆਪਾਂ ਸਿਰਫ ਲਿੰਕ ਕਾਪੀ ਕਰਨ ਲਈ ਆਉਣਾ ਵਾ। ਜੇ ਤੁਸੀਂ ਪਹਿਲਾਂ ਵੀ ਲਿੰਕ ਕਾਪੀ ਕਰਕੇ ਰੱਖ ਸਕਦੇ ਹੋ। ਲਿੰਕ ਕਾਪੀ ਕਰਕੇ ਆਪਾਂ ਇੱਥੇ ਲਿਆ ਕੇ ਪੇਸਟ ਕਰ ਦੇਣਾ ਵਾ ਤੇ ਥੱਲੇ ਆਪਾਂ ਉਹ ਚੀਜ਼ ਦਾ ਨੇਮ ਲਿਖ ਦੇਣਾ ਵਾ, ਚਾਹੇ ਉਹ ਕੋਈ ਵੀ ਚੀਜ਼ ਆ, ਭਲਾਂ ਦੀ Redmi ਆ, ਠੀਕ ਹੈ ਜੀ, ਭਲਾਂ ਦੀ Realme ਆ, ਚਾਹੇ ਕੋਈ ਵੀ ਚੀਜ਼ ਆ, ਠੀਕ ਹੈ ਜੀ, ਮਾਈਕ੍ਰੋਫੋਨ ਆ ਤੁਹਾਡੇ, ਤੁਸੀਂ ਕੋਈ ਵੀ ਤੁਹਾਡਾ ਇੱਥੇ ਨਾਮ ਆ ਥੱਲੇ, ਉਹ ਇਹ ਆਪਸ਼ਨ ਆਪਸ਼ਨਲ ਆ ਇਹ ਚੀਜ਼, ਤੁਸੀਂ ਇਹਨੂੰ ਛੱਡ ਵੀ ਸਕਦੇ ਆ, ਨਹੀਂ ਤਾਂ ਇਕੱਲਾ ਉੱਤੇ ਲਿੰਕ ਦੇ ਕੇ ਵੀ ਤੁਸੀਂ ਆਪਦਾ ਕੰਮ ਜਿਹੜਾ ਵਾ ਉਹ ਸੌਖੇ ਤਰੀਕੇ ਦੇ ਨਾਲ ਡਨ ਕਰ ਸਕਦੇ ਹੋ। ਜੇ ਨਾਮ ਲਿਖਣਾ ਵਾ ਕਿਸੇ ਵੀ ਚੀਜ਼ ਦਾ, ਪ੍ਰੋਡਕਟ ਦਾ, ਤੁਸੀਂ ਲਿਖ ਦਿਓ, ਜੇ ਨਹੀਂ ਲਿਖਣਾ ਤਾਂ ਕੋਈ ਚੱਕਰ ਨਹੀਂ, ਇਹਨੂੰ ਕੱਟ ਵੀ ਸਕਦੇ ਹੋ ਤੁਸੀਂ, ਰਹਿਣ ਵੀ ਸਕਦੇ ਹੋ। ਤੀਜੇ ਨੰਬਰ ਤੇ ਜੇ ਤੁਹਾਡੇ ਕੋਲ ਕੋਡ ਹੈਗਾ ਵਾ, ਠੀਕ ਹੈ ਜੀ, ਤੁਹਾਨੂੰ ਕਿਸੇ ਨੇ ਦਿੱਤਾ ਵਾ, ਕਿਸੇ ਨੇ ਵੀ ਆਪਦੀ ਮਸ਼ਹੂਰੀ ਕਰਨ ਵਾਸਤੇ ਵੀ ਆਹ ਚੀਜ਼ ਦੀ ਸਾਡੀ ਮਸ਼ਹੂਰੀ ਕਰਨੀ ਹੈ, ਜੇ ਉਹਦਾ ਕੋਡ ਤੁਹਾਡੇ ਕੋਲ ਪ੍ਰੋਮੋ ਕੋਡ ਹੈਗਾ ਤਾਂ ਤੁਸੀਂ ਇੱਥੇ ਡਨ ਕਰ ਦਿਓ, ਨਹੀਂ ਤਾਂ ਕੋਈ ਚੱਕਰ ਨਹੀਂ। ਜਿਹੜਾ ਪ੍ਰੋਮੋ ਕੋਡ ਵੀ ਹੈ ਤੀਜੇ ਨੰਬਰ ਤੇ, ਉਹ ਵੀ ਤੁਸੀਂ ਛੱਡ ਸਕਦੇ ਹੋ, ਜੇ ਨਹੀਂ ਹੈਗਾ ਕੋਈ ਚੱਕਰ ਨਹੀਂ। ਪਰ ਉਦੋਂ ਥੱਲੇ ਦੇਖੋ, ਸਭ ਤੋਂ ਥੱਲੇ ਜਿਹੜੀ ਆਪਸ਼ਨ ਇੱਕ ਹੋਰ ਹੈਗੀ ਆ, ਐਡ ਪੇਡ ਪਾਰਟਨਰਸ਼ਿਪ ਲੈਵਲ, ਇਹਨੂੰ ਤੁਸੀਂ ਔਨ ਜ਼ਰੂਰ ਕਰਨਾ ਵਾ। ਜੇ ਨਾ ਵੀ ਔਨ ਕਰੋਗੇ ਕੋਈ ਚੱਕਰ ਨਹੀਂ, ਪਰ ਮੇਰੇ ਕਹਿਣ ਦੇ ਮੁਤਾਬਕ ਤੁਸੀਂ ਇਹਨੂੰ ਔਨ ਜ਼ਰੂਰ ਕਰਨਾ ਵਾ, ਕਿਉਂਕਿ ਇਹ ਮੈਂ ਵੀ ਔਨ ਕਰਕੇ ਹੀ ਪੋਸਟਾਂ ਪਾਉਂਦਾ ਵਾ। ਜਦੋਂ ਤੁਸੀਂ, ਠੀਕ ਹੈ ਜੀ, ਇਹਨੂੰ ਔਨ ਕਰ ਦੋਗੇ ਤੇ ਤੁਹਾਡੇ ਉੱਪਰ ਸੇਵ ਦੀ ਆਪਸ਼ਨ ਜਿਹੜੀ ਆ ਉਹ ਬਲੂ ਰੰਗ ਚ ਆਉਣੀ ਚਾਹੀਦੀ ਹੈ। ਜਿੱਦਾਂ ਕਿ ਹੁਣ ਮੈਨੂੰ ਦਿਸਦਾ ਨਹੀਂ ਪਿਆ ਸੇਵ, ਹਨਾ, ਮੈਂ ਇਹਨੂੰ ਸੇਵ ਕਰਨਾ ਵਾ, ਠੀਕ ਹੈ ਜੀ। ਤੇ ਆਪਾਂ ਇਹਦੇ ਉੱਪਰ, ਠੀਕ ਹੈ ਜੀ, ਇੱਕ ਹੋਰ ਲਿੰਕ ਲਿਆ ਕੇ ਪੇਸਟ ਕਰਕੇ ਵੇਖਦੇ ਹਾਂ ਕਿਸੇ ਹੋਰ। ਕਈ ਵਾਰ ਕੋਈ ਲਿੰਕ ਦੇ ਵਿੱਚ ਕੋਈ ਪ੍ਰੋਬਲਮ ਆ ਜਾਂਦੀ ਹੈ, ਜਿਹਦੇ ਕਰਕੇ ਆਪਣੀ ਜਿਹੜੀ ਇਹ ਆਪਣੀ Facebook ਆ ਉਹ ਚੱਕਦਾ ਨਹੀਂ ਹੁੰਦਾ। ਹੁਣ ਆਪਾਂ ਫਲਿੱਪਕਾਰਟ ਤੋਂ ਕੋਈ ਲਿੰਕ ਚੱਕ ਕੇ ਵੇਖਦੇ ਆ, ਫਿਰ ਇੱਕ ਮਾਈਕ੍ਰੋਫੋਨ ਦਾ, ਠੀਕ ਹੈ ਜੀ, ਚੱਕ ਲੈਂਦੇ ਲਿੰਕ, ਜਿਹਦੇ ਕਾਰਨ ਆਪਾਂ ਨੂੰ ਸੇਵ ਦੀ ਆਪਸ਼ਨ ਮਿਲ ਜੇ ਤੇ ਆਪਣਾ ਜਿਹੜਾ ਆਪਾਂ ਰੀਲ ਅਪਲੋਡ ਕਰਦੇ ਸੀਗੇ ਉਹਦੇ ਵਿੱਚ ਜਿਹੜਾ ਆਪਣਾ ਲਿੰਕ ਆ ਉਹ ਸੇਵ ਹੋ ਜਾਵੇ।
ਹੁਣ ਆਪਾਂ ਇਹਦਾ ਲਿੰਕ ਚੱਕ ਲਿਆ ਵਾ ਫਲਿੱਪਕਾਰਟ ਦੇ ਵਿੱਚੋਂ ਤੇ ਆਪਾਂ ਇੱਥੇ ਲਿਆ ਕੇ ਪੇਸਟ ਕਰਤਾ ਵਾ, ਠੀਕ ਹੈ ਜੀ। ਤੁਸੀਂ ਧਿਆਨ ਦੇ ਨਾਲ ਵੇਖੋਗੇ ਤਾਂ ਹੁਣ ਇੱਥੇ ਸੇਵ ਦੀ ਆਪਸ਼ਨ ਜਿਹੜੀ ਆ ਹਜੇ ਵੀ ਉੱਪਰ ਨਹੀਂ ਆ ਰਹੀ, ਪਰ ਇਹ ਆਊਗੀ। ਹੁਣ ਵੇਖੋ ਤੁਸੀਂ, ਥੋੜੇ ਟਾਈਮ ਬਾਅਦ ਇਹ ਆਟੋਮੈਟਿਕ ਆਪੇ ਆ ਜਾਣੀ ਆ। ਦੇਖੋ ਧਿਆਨ ਦੇ ਨਾਲ, ਆਪਾਂ ਕੁਝ ਨਹੀਂ ਕੀਤਾ ਤੇ ਤੁਹਾਨੂੰ ਮੈਂ ਲਿਆ ਕੇ ਵਿਖਾਉਂਦਾ, ਇੱਥੇ ਆਪਸ਼ਨ ਆ ਜਾਣੀ ਨੇ, ਕਿਉਂਕਿ ਥੋੜਾ ਟਾਈਮ ਲੱਗਦਾ ਵਾ ਪ੍ਰੋਸੈਸ ਹੋਣ ਦੇ ਵਿੱਚ। ਤੇ ਤੁਸੀਂ ਵੇਖੋਗੇ ਤਾਂ ਸੇਵ ਆਪਸ਼ਨ ਆਊਗੀ। ਦੇਖੋ ਧਿਆਨ ਦੇ ਨਾਲ, ਉੱਪਰ ਸੇਵ ਦੀ ਆਪਸ਼ਨ ਆ ਜਾਂ ਆ ਗਈ ਆ। ਤੁਸੀਂ ਕੁਛ ਨਹੀਂ ਕਰਨਾ, ਇੱਥੋਂ ਸੇਵ ਕਰ ਦੇਣਾ ਵਾ ਤੇ ਜਿਹੜਾ ਲਿੰਕ ਆ ਇਹ ਤੁਹਾਡੀ ਜਿਹੜੀ ਰੀਲ ਅਪਲੋਡ ਕਰਦੇ ਆ ਉਹਦੇ ਵਿੱਚ ਸੇਵ ਹੋ ਜਾਊਗਾ। ਤੇ ਤੁਹਾਨੂੰ ਇਹਦੇ ਉੱਤੋਂ ਕੀ ਬੈਨੀਫਿਟ ਹੋਣਾ, ਇਹ ਆਪਾਂ ਤੁਹਾਨੂੰ ਅੱਗੇ ਹੁਣ ਦੱਸ ਦਿੰਦੇ ਆ ਛੇਤੀ ਛੇਤੀ। ਜੇ ਕੋਈ ਵੀ ਠੁਕੇ ਤੁਸੀਂ ਕੀ ਕਿਸੇ ਚੀਜ਼ ਦਾ ਲਿੰਕ ਅਪਲੋਡ ਕਰਦੇ ਹੋ ਤਾਂ ਇਸ ਚੀਜ਼ ਨੂੰ ਤੁਹਾਡੀ ਰੀਲ ਦੇ ਥੱਲੇ ਇਹ ਵਾਲੀ ਚੀਜ਼ ਜਿਹੜੀ ਇਹ ਸ਼ੋਅ ਕਰੂਗਾ। ਥੱਲੇ ਜਿੱਥੇ ਕਮੈਂਟ ਆਉਂਦੇ ਹੁੰਦੇ ਆ, ਠੀਕ ਹੈ ਜੀ, ਉੱਥੇ ਇਹ ਚੀਜ਼ ਤੁਹਾਡੀ ਸ਼ਾਪ ਸ਼ਾਪ ਲਿਖ ਕੇ ਆਊਗਾ ਤੇ ਉੱਥੇ ਇਹ ਸ਼ੋਅ ਕਰੂਗਾ। ਤੇ ਉੱਥੋਂ ਜੇ ਕੋਈ ਵੀ ਚੀਜ਼ ਇਹ ਕਲਿੱਕ ਕਰਕੇ ਖਰੀਦਦਾ ਵਾ ਤੇ ਉਹਨੂੰ ਤੁਹਾਨੂੰ ਉਹਦਾ ਜਿਹੜਾ ਵਾ ਡਿਸਕਾਊਂਟ ਮਿਲੂਗਾ। ਤੁਹਾਡੇ ਥਰੂ ਕਿਸੇ ਨੇ ਚੀਜ਼ ਖਰੀਦੀ ਆ ਤੇ ਤੁਹਾਨੂੰ ਉਹਦਾ ਬੈਨੀਫਿਟ ਹੋਊਗਾ। ਤੇ ਤੁਸੀਂ ਵੀ ਇਸ ਜਿਹੜੀ ਆ ਤੁਹਾਨੂੰ ਵੀ ਜੇ ਇਹ ਪੇਜ ਜਾਂ ਪ੍ਰੋਫਾਈਲ ਦੇ ਉੱਪਰ ਇਹ ਚੀਜ਼ ਮਿਲੀ ਹੈ ਤਾਂ ਛੇਤੀ ਛੇਤੀ ਇਹਨੂੰ ਯੂਜ਼ ਕਰੋ ਅਤੇ ਪੈਸੇ ਕਮਾਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹੋਰ ਕਿਸੇ ਦਾ ਵੀ ਫਾਇਦਾ ਹੋ ਸਕੇ। ਓਕੇ ਜੀ, ਜੇ ਤੁਸੀਂ ਆਪਣੇ ਪ੍ਰੋਫਾਈਲ ਤੇ ਆਪਾਂ ਨੂੰ ਵੇਖਦੇ ਪਏ ਆ ਤੇ ਆਪਾਂ ਨੂੰ ਫੋਲੋ ਜ਼ਰੂਰ ਕਰੋ ਤੇ ਵੀਡੀਓ ਨੂੰ ਸ਼ੇਅਰ ਕਰੋ, ਤੇ ਜੇ YouTube ਤੇ ਵੇਖਦੇ ਪਏ ਆ ਤਾਂ ਆਪਾਂ ਨੂੰ ਸਬਸਕ੍ਰਾਈਬਰ ਜ਼ਰੂਰ ਕਰੋ ਅਤੇ ਆਪਣੀਆਂ ਵੀਡੀਓ ਨੂੰ ਸ਼ੇਅਰ, ਲਾਈਕ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਓਕੇ ਜੀ, ਧੰਨਵਾਦ।